ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਤੇ ਦੋ ਵਹਿੜਾਂ ਦਿਖਾਵਾਂਗੇ। ਇੱਕ ਝੋਟੀ ਬਿਲਕੁਲ ਤਾਜ਼ੀ ਸੂਈ ਆ ਤੇ ਦੋ ਝੋਟੀਆਂ ਗੱਬਣਾਂ ਤਿਆਰ ਤੇ ਦੋ ਵਹਿੜਾਂ ਵਾ। ਤੇ ਆਪਾਂ ਪਹੁੰਚੇ ਆ ਭਾਜੀ ਬਗੀਚੇ ਸਿੰਘ ਹੋਣਾਂ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਸ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਆ ਜੀ।
ਹਾਂਜੀ।
ਇਹ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
90417 96783।
ਠੀਕ ਹੈ ਜੀ, ਤੇ ਕਰੀਏ ਜੀ ਸ਼ੁਰੂਆਤ?
ਆਹੋ, ਕਰੀਏ ਸ਼ੁਰੂ। ਹਜੇ ਮਾਲ ਆਇਆ ਸੀ, ਨਵਾਇਆ ਨਹੀਂ ਗਿਆ, ਬੱਤੀ ਚਲ ਗਈ ਜੇ।
ਹਾਂਜੀ ਹਾਂਜੀ, ਆਹ ਮੀਂਹ ਮੂੰਹ।
ਉਸ ਤਰ੍ਹਾਂ ਹੀ ਲੱਦੀਆਂ ਤੇ ਉਹ ਵਿੱਚ 10 ਮਿੰਟ ਹੀ ਹੋਏ ਆਏ, ਉਸੇ ਨਾਲ ਲਿਬੜੇ ਲੁਬੜੇ।
ਠੀਕ, ਉਹ ਵੀ ਕੋਈ ਨਹੀਂ।
ਮੈਂ ਕਿਹਾ ਚੱਲ ਹੁਣ ਫਿਰ ਤੁਸੀਂ ਵੀ ਵੀਰ ਨਹੀਂ ਆਏ।
ਠੀਕ ਹੈ, ਠੀਕ ਹੈ। ਆਹੋ ਆਹੋ, ਚਲੋ ਗੱਡੀ ਉਹ ਵੀ ਲੱਗੀ ਆ ਤੇ।
ਪੱਖੇ ਡੰਗਰ ਉਸੇ ਤਰ੍ਹਾਂ ਹੀ।
ਠੀਕ ਹੈ ਜੀ, ਤੇ ਇਹ ਗੱਬਣਾਂ ਤੋਂ ਕਰੀਏ ਕਿ ਜਾਂ?
ਨਹੀਂ, ਜਿੱਥੋਂ ਮਰਜ਼ੀ ਕਰ ਲਓ, ਗੱਬਣਾਂ ਤੋਂ ਕਰ ਲਓ ਭਾਵੇਂ।
ਠੀਕ ਹੈ ਜੀ, ਆ ਜਾਓ ਜੀ, ਪਹਿਲੇ ਨੰਬਰ ਤੇ ਆਪਾਂ ਗੱਬਣ ਤਿਆਰ ਦਿਖਾਉਂਦੇ ਆਪਾਂ। ਇਹ ਕਿੰਨਵਾਂ ਸੂਆ ਸੂਣਾ ਭਾਜੀ ਇਹਨੇ?
ਦੂਜਾ ਸੂਆ ਝੋਟੀ ਸੂਣੀ ਆ।
ਅੱਛਾ ਜੀ।
ਤੇ ਝੋਟੀ ਬੜੇ ਰਿਕਾਰਡ ਵਾਲੀ ਆ। ਤੁਹਾਨੂੰ ਮੈਂ ਦਿਖਾਉਣਾ ਖੋਲ ਖਾਲ ਕੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਕਰੋ ਚੈੱਕ ਤੁਸੀਂ, ਪੰਡਾਂ ਪਈਆਂ।
ਥਣ ਭਾਂਡਾ ਬਹੁਤ ਜ਼ਿਆਦਾ ਝੋਟੀ ਦਾ। ਆ ਉਰਲੇ ਪਾਸੇ ਥੋੜੀ ਜਿਹੀ ਭਲ ਜੇ ਮਾਸਾ ਕੁ, ਜਿੱਧਰ ਨੂੰ ਬਹਿੰਦੀ ਉਧਰ ਹੀ ਪਾ ਲੈਂਦੀ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ। ਅੱਛਾ ਜੀ, ਇੱਕ ਆ ਥਾਂ ਵੀ ਨਹੀਂ ਥੱਲੇ ਪੱਧਰਾ ਨਾ ਥਾਂ ਕਰਕੇ ਓਏ।
ਤੇ ਬਾਕੀ ਹਾਂਜੀ ਹਾਂਜੀ, ਝੋਟੀ ਬਹੁਤ ਚੰਗੀ ਜੇ ਜਿਆਦੀ।
ਲਓ ਜੀ, ਕਰੋ ਚੈੱਕ, ਜੈਡ ਬਲੈਕ ਆ ਗਈ, ਦੂਜਾ ਸੂਆ ਸੂਣਾ।
ਹਫਤਾ ਲੈ ਜੂ ਭਾਜੀ,
ਕਿੰਨਾ ਟਾਈਮ ਲੱਗ ਜੂ ਅਜੇ?
ਹਫਤਾ ਮੇਰੇ ਹਿਸਾਬ ਨਾਲ ਭਾਜੀ ਲੈ ਜੂ।
ਠੀਕ ਹੈ ਜੀ। ਲਓ ਜੀ, ਹਫਤੇ ਕੁ ਦੇ ਆਸ-ਪਾਸ ਅਜੇ ਟਾਈਮ ਲੱਗ ਜੂਗੀ ਹੋਰ ਕਰਮ ਵਾਲੀ।
ਤੁਹਾਡੇ ਸਾਹਮਣੇ ਹਜੇ ਪਸ਼ੂ ਲੱਦੇ ਆ।
ਹਾਂਜੀ ਹਾਂਜੀ, ਇਹ ਪੰਡਾਂ ਪਾਜੂ ਐਨ ਐਚ ਐਫ ਗਾਵਾਂ ਵਰਗਾ ਬਹਾਨਾ ਲਾਇਆ ਵਾ।
ਹਾਂਜੀ
ਫੇਰ ਘੁਮਾਇਓ ਇੱਕ ਵਾਰੀ।
ਕਰੋ ਜੀ ਚੈੱਕ। ਇਹ ਕਿੰਨਾ ਕੁ ਰਿਕਾਰਡ ਰਿਹਾ ਪਹਿਲੇ ਸੂਏ ਦਾ?
ਭਾਜੀ, 15 ਕਿਲੋ ਝੋਟੀ ਨੇ ਦੁੱਧ ਦਿੱਤਾ ਜੀ ਪਹਿਲਾਂ ਨੇ ਭਾਜੀ, 15 ਕਿਲੋ।
ਅੱਛਾ, ਪਹਿਲਣ ਨੇ। ਠੀਕ ਹੈ। ਲਓ ਜੀ, ਪਹਿਲਣ ਨੇ 15 ਲੀਟਰ ਜਿਹੜਾ ਦੁੱਧ ਭਰਿਆ ਵਾ ਤੇ ਕੱਦ ਕਾਠ ਵੀ ਚੰਗਾ ਆ ਗਿਆ ਤੇ ਥੱਲੇ ਵੀ ਬੜੀਆਂ ਸਫਾਈਆਂ ਦੇ ਵਿੱਚ ਤੇ ਥਣ ਥੁਣ ਵੀ ਚੌਵਾਂ ਨੁੱਕਰਾਂ ਤੇ ਕੱਲਾ ਕੱਲਾ ਲੱਗਾ ਵਾ।
ਲੈ ਜਾਓ।
ਐਤਕੀ ਕਿੰਨਾ ਕੱਢੂ?
15 ਤੋਂ ਪਲੱਸ ਹੀ ਭਾਈ ਜਾਣੀ ਝੋਟੀ।
ਅੱਛਾ ਜੀ, ਠੀਕ ਹੈ।
ਹਾਂਜੀ,
ਲਓ ਜੀ, ਇਸ ਵਾਰ 15 ਤੋਂ ਪਲੱਸ ਬਾਈ ਕਹਿੰਦਾ ਵੀ ਦੁੱਧ ਚਵਾਊਗੀ ਤੇ ਥਣ ਥੁਣ ਜਿਹੜਾ ਬੜਾ ਗਿੱਟ ਗਿੱਟ ਤੇ ਲੱਗਾ ਵਾ। ਤੇ ਅਜੇ ਹਫ਼ਤੇ ਕੁ ਦੇ ਆਸ-ਪਾਸ ਅਜੇ ਹੋਰ ਟਾਈਮ ਲੈ ਜੂਗੀ ਕਰਮ ਵਾਲੀ ਤੇ ਢਿੱਲਾ ਢੁੱਲਾ ਵੀ ਅਜੇ ਚਲੋ ਹੈਗੀਆਂ ਹੋਰ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਲੂਗੀ।
ਝੋਟੀ ਬਹੁਤ ਭਾਈ ਚੰਗੀ ਆ ਭਾਲਿਆ ਭਾਜੀ, ਜਿੱਧਰ ਨੂੰ ਬਹਿੰਦੀ ਉਧਰ ਨੂੰ ਪਾ ਲੈਂਦੀ ਜੀ।
ਠੀਕ ਠੀਕ ਹੈ, ਠੀਕ ਹੈ ਜੀ। ਤੇ ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ 1.25 ਜੋ।
ਇੱਕ ਪੰਜੀ?
ਹਾਂਜੀ।
ਹਾਂ ਨਾ?
ਹਾਂ ਨਾਲ ਇੱਕੋ ਗੱਲ ਕਰਨੀ, ਲਾਸਟ ਹੀ 1.15 ਦੇ ਦਾਂਗੇ।
ਇੱਕ 15 ਦੀ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, 1,15,000 ਦੀ।
ਹੋਰ ਰਾਜੇ ਠੀਕ ਠਾਕ ਆ?
ਤੇ ਚਲੋ ਮੌਕੇ ਤੇ ਭਾਈ ਥੋੜਾ ਬਹੁਤਾ ਕਰ ਦਿਓ ਮਾਨਤਾਨ।
ਕਦਾ ਇਹਦੀ ਆ ਅਮਨ ਦੀ। ਠੀਕ, ਮੱਝ ਲੈਣ ਆਏ ਸੀ ਵੀਰ ਨੂੰ।
ਠੀਕ ਹੈ,
ਠੀਕ ਠੀਕ।
ਹਾਂਜੀ,
ਠੀਕ ਹੈ ਜੀ।
ਲਓ ਬਾਈ ਜੀ, ਇੱਕ ਹੋਰ ਸੇਲ ਆਊਟ ਹੋ ਗਈ ਬਾਈ ਉਹਨਾਂ ਕੋਲ। ਤੇ ਚਲੋ ਮੌਕੇ ਤੇ ਮੈਂ ਕਰ ਦਿਓ ਕੋਈ ਮਾਣ ਤਾਣ।
ਕੋਈ ਮੌਕੇ ਤੇ ਭਾਜੀ ਕਰ ਦਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਇਹ ਆ ਵੀ ਕੋਈ ਵੀਰ ਇਹ ਨਾ ਸਮਝੇ ਵੀ ਸਾਈਡ ਆ।
ਹਾਂਜੀ।
ਜੇ ਸਾਈਡ ਰੱਖੇ ਤੇ ਆਪਾਂ ਮਹੀਂ ਫ੍ਰੀ ਦੇ ਦਾਂਗੇ।
ਅੱਛਾ ਜੀ।
ਠੀਕ ਹੈ ਨਾ?
ਠੀਕ ਹੈ, ਠੀਕ ਹੈ ਜੀ।
ਆਪਣੇ ਕੋਲ ਵੀਡੀਓ ਹੈਗੀ ਆ।
ਅੱਛਾ ਜੀ।
ਵਿਖਾ ਦੇਣੇ ਤੁਹਾਨੂੰ।
ਠੀਕ ਹੈ ਜੀ।
ਜੇ ਸਾਈਡ ਰੱਖੇ, ਉਹ ਆਪਣੀ ਗਾਰੰਟੀ ਆ ਫੁੱਲ।
ਠੀਕ ਹੈ, ਠੀਕ ਹੈ ਜੀ।
ਠੀਕ ਆ।
ਬਿਲਕੁਲ ਸਹੀ ਗੱਲ ਹੈ ਜੀ।
ਹਾਂ।
ਲਓ ਬਾਈ ਜੀ, ਵੀਡੀਓ ਵੀ ਬਾਈ ਹੋਣਾਂ ਦੇ ਕੋਲ ਬਣੀ ਪਈ ਆ ਜੀ।
ਹਾਂ, ਦੁੱਧ ਦੀ ਤੇ ਮੰਨ ਲਓ ਇਹਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਸਾਈਡ ਦੀ।
ਬਿਲਕੁਲ ਭਾਜੀ, ਦੁੱਧ ਦੀ, ਸਾਈਡ ਦੀ, ਪਿੱਛੇ ਦੀ।
ਠੀਕ ਹੈ ਜੀ। ਲਓ ਬਾਈ ਜੀ, ਆਹ ਵਾਲੀ ਵੀਡੀਓ ਬਾਈ ਹੁਣੀ ਬਣਾ ਕੇ ਲਿਆਏ ਆ।
ਦੇਖੋ ਭਾਜੀ।
ਠੀਕ ਹੈ, ਠੀਕ ਹੈ ਜੀ।
ਕੋਈ ਸਾਈਡ ਨਹੀਂ, ਜੇ ਮਾਸਾ ਵੀ ਸਾਈਡ ਹੋਵੇ ਤੇ ਝੋਟੀ ਫ੍ਰੀ ਦੇ ਦਾਂਗੇ ਆਪਾਂ।
ਠੀਕ ਹੈ ਜੀ।
ਠੀਕ ਹੈ ਨਾ? ਇਹ ਜਿੱਧਰ ਨੂੰ ਬਹਿੰਦੀ ਉਧਰ ਨੂੰ ਪਾ ਗਈ, ਜੇ ਆਈ ਆ ਨਾ।
ਅੱਛਾ, ਅੱਛਾ, ਠੀਕ ਹੈ।
ਦੇਖੋ ਭਾਜੀ, ਠੀਕ ਹੈ।
ਠੀਕ ਜੀ।
ਹਾਂਜੀ।
ਤੇ ਆ ਜਾਓ ਬਾਈ ਦੂਜੇ ਨੰਬਰ ਤੇ ਹੁਣ। ਆਹ ਵਾਲੀ ਝੋਟੀ ਭਾਜੀ?
ਇਹ ਵੀ ਜੀ ਦੂਜੇ ਸੂਏ ਸੂਣੀ ਜੀ।
ਅੱਛਾ ਜੀ।
ਹਾਂਜੀ।
ਇਹ ਕਿੰਨਾ ਕੁ ਲਾਜੂ ਟਾਈਮ ਅਜੇ?
ਇਹ ਭਾਜੀ ਅਜੇ 10 ਦਿਨ ਲੈ ਜਾਣੀ ਝੋਟੀ ਨੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹਨੇ ਪਹਿਲੇ ਸੂਏ 10 ਕਿਲੋ ਦੁੱਧ ਦਿੱਤਾ ਹੈ।
ਠੀਕ ਹੈ ਜੀ, ਖੋਲੋ ਬਾਈ, ਫਿਰ ਇਹ ਵੀ ਖੋਲ ਕੇ ਵਿਖਾਈਏ। ਲਓ ਜੀ, ਕੱਦ ਕਾਠ ਇਹਦਾ ਵੀ ਬਹੁਤ ਹੀ ਤਗੜਾ ਆ ਗਿਆ। ਤੇ ਪਹਿਲਾਂ ਨੇ 10 ਕੁ ਲੀਟਰ ਦੁੱਧ ਭਰਿਆ ਤੇ ਅਜੇ ਦਿਨ ਲੈ ਜੂਗੀ ਇਹ ਵੀ 10 ਹੋਰ।
ਹਾਂਜੀ।
ਇਹ ਫੇਸ ਕੁਆਲਿਟੀ, ਸਿੰਗ ਸੁੰਗ ਜਿਹੜਾ ਚੰਗਾ ਆ ਗਿਆ ਵਾ ਤੇ ਸਿੰਗਲ ਹੱਡੀ ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਹਵਾਨੇ ਤਾਂ ਜੇ ਕਾਫੀ ਆ ਤੇ ਸੂਣ ਤੱਕ ਜਿਹੜਾ ਹਵਾਨਾ ਇਹ ਵੀ ਚੰਗਾ ਬਣਾ ਲੂਗੀ। ਤੇ ਇਹ ਕਿੰਨਾ ਕੱਢ ਦੂਗੀ?
ਦੁੱਧ ਭਾਜੀ ਵੇਖ ਲਓ, ਤੁਹਾਡੇ ਹਿਸਾਬ ਨਾਲ 11-12 ਕਿਲੋ ਤੇ ਦਊਗੀ ਦੂਜੇ ਸੂਏ।
ਠੀਕ ਹੈ, ਠੀਕ ਹੈ।
ਬਾਕੀ ਫੇਸ ਕੁਆਲਿਟੀ, ਕੱਦ ਵਜਨ ਬੜਾ ਝੋਟੀ ਦਾ।
ਠੀਕ ਹੈ, ਠੀਕ ਹੈ ਜੀ। ਲਓ ਜੀ, ਕਰੋ ਜੀ ਚੈੱਕ, ਸਿੰਗ ਸੁੰਗ ਵੀ ਚੰਗਾ ਆ ਗਿਆ।
ਭਾਜੀ ਆਏ ਆ, ਭੁੱਖੇ ਭੁੱਖੇ ਆ, ਤਾਂ ਨਹੀਂ ਰੱਖ ਦਿੰਦੇ ਹੈਂ।
ਠੀਕ ਹੈ ਜੀ। ਬਿਲਕੁਲ ਸਹੀ ਇਹ ਗੱਲ ਹੈਗੀ। ਲਓ ਜੀ, ਲਾਗੇ ਤੋਂ ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰਾਉਂਦੇ ਆਪਾਂ। ਥਣ ਥੁਣ ਵੀ ਚੰਗਾ ਲੱਗਾ ਵਾ ਕਰਮਾਂ ਵਾਲੀ ਦੇ। ਕਰੋ ਜੀ ਚੈੱਕ ਲਾਗੇ ਤੋਂ ਥਣਾਂ ਦਾ ਸਾਈਜ਼ ਤੇ ਗਿਆ। ਇਹਦੀ ਫਿਰ ਇਹਦਾ ਕੀ ਰੇਟ ਆ?
ਇਹਦਾ ਮੁੱਲ 85,000 ਜੀ।
ਅੱਛਾ ਜੀ, ਤੇ ਹਾਂ ਨਾ?
ਹਾਂ ਨਾ 75,000 ਦੀ ਦੇਣਾ ਲਾਸਟ।
ਠੀਕ ਹੈ ਜੀ।
ਦੇ ਦਾਂਗੇ, ਹਾਂਜੀ।
ਠੀਕ ਹੈ, ਲਓ ਬਾਈ ਜੀ, 75,000 ਦੀ ਤੇ ਗੱਬਣ ਹਿਸਾਬ ਨਾਲ ਤਿਆਰ ਹੀ ਆ।
ਦੂਜਾ ਸੂਆ ਏ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਲਓ ਜੀ, ਬਾਈ ਹੁਣਾਂ ਨੇ ਸਾਂਭ ਇਹਦੀ ਛੱਡ ਦਿੱਤੀ ਆ। ਤੇ ਆਹ ਵਾਲੀ ਝੋਟੀ ਭਾਜੀ?
ਇਹ ਤੇ ਝੋਟੀ ਭਾਈ ਬੜੇ ਰਿਕਾਰਡ ਵਾਲੀ ਆ।
ਅੱਛਾ ਜੀ।
ਇਹਦੇ ਥੱਲੇ ਬੌਲਾ ਹੀ 14 ਕਿਲੋ ਜੀ।
ਠੀਕ ਹੈ, ਲਓ ਜੀ, 14 ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਚੌਥਾ ਦਿਨ ਜੀ ਅੱਜ।
ਠੀਕ ਹੈ, ਲਓ ਜੀ, ਚੌਥੇ ਦਿਨ ਦੀ ਸੂਈ ਜੇ।
ਦੁੱਧ ਦਾ 16 ਤੋਂ ਪਲੱਸ ਦਾ ਰਿਕਾਰਡ ਜੀ ਭਾਜੀ।
ਅੱਛਾ ਜੀ।
ਹਾਂਜੀ।
ਇਹ ਸੂਆ?
ਸੂਆ ਭਾਜੀ ਦੂਜਾ, ਦੂਜੇ ਸੂਏ ਸੂਈ ਆ।
ਅੱਛਾ ਜੀ।
ਬੇਸ਼ੱਕ ਵੀਰ ਕੋਈ ਕੰਡਾ ਆਪਣੇ ਘਰੋਂ ਲੈ ਗਿਆ ਜੀ।
ਠੀਕ ਹੈ ਜੀ।
14 ਕਿਲੋ ਹੋਊ ਤੇ ਰੱਖ ਲੇ।
ਠੀਕ ਆ।
ਤੇ ਨਹੀਂ ਤੇ ਕਿਰਾਇਆ ਵੀ ਆਉਣ ਜਾਣ ਦਾ ਆਪਾਂ ਦਵਾਂਗੇ।
ਠੀਕ ਹੈ, ਠੀਕ ਹੈ। ਲਓ ਜੀ, ਵੱਡੇ ਕੱਦ ਕਾਠ ਵਾਲੀ।
ਕਿਉਂਕਿ ਡੰਗਰ ਮੈਂ ਬਾਰ-ਬਾਰ ਤਾਂ ਕਹਿੰਦਾ ਵੀ ਆਏ ਆ, ਦੱਖ ਨਹੀਂ ਦਿੰਦੇ।
ਹਾਂਜੀ, ਹਾਂਜੀ।
ਸਹੀ ਆ ਨਾ?
ਨਹੀਂ, ਬਿਲਕੁਲ, ਚਲੋ ਸਹੀ ਗੱਲ ਹੈ ਇਹ ਤੇ ਗੱਲ। ਚਲੋ ਵੀਰਾਂ ਭਰਾਵਾਂ ਨੂੰ ਦਿਖਣ ਦਿਆ ਵੀ ਨਾਲੇ ਨਵਾਤੇ ਧਵਾਤੇ ਨਹੀਂ ਉਹੋ ਜਿਹੇ।
ਉਸੇ ਤਰ੍ਹਾਂ ਨਵਾਏ ਵੀ ਨਹੀਂ, ਜਿਸ ਤਰ੍ਹਾਂ ਹੀ
ਤੇ ਦੋ ਵਹਿੜਾਂ ਹੋਰ ਆਪਾਂ ਤੁਹਾਨੂੰ ਦਿਖਾਉਂਦੇ, ਉਹ ਵੀ ਹੁਣੇ ਹੀ ਆਈਆਂ ਬਾਈ ਦੇ ਕੋਲ। ਤੇ ਕਰੋ ਜੀ ਚੈੱਕ। ਜਵਾਕ ਜੀ?
ਕਟਾ ਜੇ ਭਾਜੀ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਪਿੱਛੇ ਇਹਦੇ ਆਹ ਵਾਲਾ, ਤੁਸੀਂ ਚੈੱਕ ਕਰ ਸਕਦੇ। ਇਹ ਕਿੰਨਾ ਕੱਢੂਗੀ ਦੁੱਧ ਭਾਜੀ?
ਭਾਜੀ, 16 ਤੋਂ ਪਲੱਸ ਜਾਊ ਝੋਟੀ।
ਠੀਕ ਹੈ, ਲਓ ਜੀ, 16 ਤੋਂ ਪਲੱਸ ਜਿਹੜਾ ਦੁੱਧ ਭਰੂਗੀ ਕਰਮਾਂ ਵਾਲੀ। ਤੇ ਥਣ ਥੁਣ ਇਹਨੂੰ ਵੀ ਬਹੁਤ ਚੰਗਾ ਲੱਗਾ ਵਾ। ਤੇ ਜੈਡ ਬਲੈਕ ਆ ਗਈ ਜੇ, ਸਿੰਗ ਸੁੰਗ ਵੀ ਚੰਗਾ
ਬਾਕੀ ਚੋਣ ਭਾਜੀ ਬੜੀ ਤੁਹਾਨੂੰ ਦਿਖਾਉਣਾ, ਚੋਣ ਕੇ ਬੱਚਾ ਲਾ ਕੇ ਵਿਖਾਉਂਦੇ ਆ।
ਤੇ ਕੱਦ ਕਾਠ ਵੀ ਬਹੁਤ ਹੀ ਤਗੜਾ ਆ ਗਿਆ, ਸਿੰਗਲ ਹੱਡੀ, ਤੇ ਉਹ ਵੀ ਦਿਖਾਉਂਦੇ ਲਾਗੇ ਤੋਂ ਆਪਾਂ। ਤੇ ਚੌਵਾਂ ਸਾਈਡਾਂ ਤੋਂ ਜਿਹੜਾ ਥਣ ਇਹਦਾ ਕੱਲਾ ਕੱਲਾ ਲੱਗਾ, ਐਨ ਗਿੱਟ ਗਿੱਟ ਤੇ ਥਣ ਲੱਗਾ ਜੇ। ਕਰੋ ਜੀ ਚੈੱਕ। ਤੇ ਅਗਲੀ ਸਾਈਡ ਤੋਂ ਵੀ ਜਰਾ ਦਿਖਾਈਏ ਥਣਾਂ ਦਾ ਸਾਈਜ਼ ਤੇ ਗੈਪ। ਲਓ ਬਾਈ ਜੀ, ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ ਤੇ ਫੇਸ ਕੁਆਲਿਟੀ ਬਹੁਤ ਹੀ ਚੰਗੀ ਆ।
ਲਾ ਕੇ ਬੱਚਾ ਵਿਖਾ ਲਈਏ।
ਲਵਾ ਲਓ, ਕੋਈ ਗੱਲ ਨਹੀਂ।
ਉਹ ਜੇ ਕਰੀਏ ਉਹ
ਲਓ ਬਾਈ, ਲਾਗੇ ਤੋਂ ਤੇ ਆਪਾਂ ਵੀਡੀਓ ਦੇ ਵਿੱਚ ਹੀ ਲਾਈਵ ਤੁਹਾਨੂੰ ਚਵਾ ਤੇ ਪਸਮਾ ਦਾ ਦਿਖਾਉਂਦੇ ਆ। ਵਾਹਿਗੁਰੂ।
ਇਹਦੀ 5:30 6 ਵਜੇ ਭਾਈ ਸਵੇਰੇ ਚਵਾਈ ਏ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਲਓ ਜੀ, 5:30 ਤੋਂ 6 ਵਜੇ ਦੇ ਵਿੱਚ ਵਿੱਚ ਇਹਦੀ ਚਵਾਈ ਹੋ ਚੁੱਕੀ ਜੇ।
ਤਾਂ ਮੈਂ ਚਵਾ ਵਿਖਾ ਦਿੰਦੇ ਆ।
ਠੀਕ ਹੈ ਜੀ। ਲਓ ਜੀ, ਲਾਗੇ ਤੋਂ ਤੁਹਾਨੂੰ ਪਸਮਾ ਚੈੱਕ ਕਰਾਉਂਦੇ, ਬਹੁਤ ਹੀ ਚੰਗਾ ਵਾ।
ਪਾਣੀ ਫੜਾ ਪੁੱਤ, ਮਾਰ ਪਾਣੀ।
ਇਹ ਕੋ ਮੈਂ ਚਲੋ।
ਲਓ ਭਾਜੀ, ਪਸਮਾ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗਾ ਵਾ, ਐਨ ਕਿਲਾ ਗੜਵਾ ਥਣ ਆ ਗਿਆ ਤੇ ਅਗਲੇ ਥਣਾਂ ਦੀ ਆਹ ਵਾਲੀ ਚਵਾਈ ਜੇ। ਚੈੱਕ ਕਰ ਸਕਦੇ ਤੁਸੀਂ, ਐਨ ਬਿਲਕੁਲ ਗੋਲ ਧਾਰ ਤੇ ਪੋਲੀ ਚਵਾਈ ਆ। ਠੀਕ ਜੀ। ਤੇ ਆਹ ਵਾਲੀ ਮਗਰਲੇ ਥਣਾਂ ਦੀ ਚਵਾਈ, ਇਹ ਵੀ ਬਿਲਕੁਲ ਗੋਲ ਧਾਰ ਆ ਨਰਮ।
ਲੈ ਮਨਜੋਤ ਸਿੰਘ।
ਹੁਣ ਮਨਜੋਤ ਦੀ ਵਾਰੀ।
ਲਓ ਜੀ, ਕਰੋ ਜੀ ਚੈੱਕ। ਬਿਲਕੁਲ ਹੀ ਜ਼ਿਆਦਾ ਜਿਹਨੂੰ ਆਪਾਂ ਨਰਮ ਚਵਾਈ ਕਹਿ ਦਿੰਦੇ ਨਾ, ਮੋਟਰ ਵਾਲਾ ਹਿਸਾਬ ਆ।
ਪੋਲੀ ਭਾਜੀ, ਬਿਲਕੁਲ ਪੋਲੀ ਚਵਾਈ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਕੋਈ ਭੂਰ ਛੱਟਾ ਨਹੀਂ ਜੇ, ਚੈੱਕ ਕਰ ਸਕਦੇ ਆ ਬਿਲਕੁਲ।
ਹਾਂਜੀ ਹਾਂਜੀ। ਬਾਕੀ ਝੋਟੀ ਵੇਖ ਲਓ, ਕੱਦ ਕਾਠ ਵੀ ਕਿੰਨਾ ਜੀ।
ਹਾਂਜੀ ਹਾਂਜੀ।
ਤੇ ਮੰਨ ਲਓ ਵੀ ਜਿਹੜਾ ਹੁਣ ਸਟਾਰਟਿੰਗ ਭਾਜੀ ਬੋਲਾ ਇਹਦੇ ਥੱਲੇ 14 ਕਿਲੋ ਬੱਚੇ ਦਾ ਪਾ ਕੇ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ 1,30,000 ਜੀ।
ਅੱਛਾ ਜੀ, ਇਹ ਹਾਂ ਨਾ?
ਹਾਂਜੀ। ਹਾਂ ਨਾ, ਲਾਸਟ ਇੱਕ ਵੀਹ ਦੀ ਦੇ ਦਾਂਗੇ।
ਹਾਂ
ਠੀਕ ਹੈ। ਲਓ ਜੀ, 1,20,000 ਦੀ ਤੇ 16 ਲੀਟਰ ਤੋਂ ਪਲੱਸ ਜਿਹੜਾ ਦੁੱਧ ਬਾਈ ਹੋਣੀ ਕਹਿੰਦੇ ਆ ਕਿ ਭਰੀ ਜਾਊ।
ਭਾਜੀ, ਇਹ ਚੌਥੇ ਪੰਜਵੇਂ ਛੇਵੇਂ ਦਿਨ ਨੂੰ ਕਰ ਜੂ ਦੁੱਧ।
ਅੱਛਾ ਜੀ,
ਹਜੇ ਝੋਟੀ ਮੰਨ ਲਓ ਬਿਲਕੁਲ, ਮੰਨ ਲਓ ਚੌਥਾ ਦਿਨ ਅੱਜ ਸੂਈ ਨੂੰ।
ਠੀਕ ਹੈ, ਠੀਕ ਹੈ ਜੀ।
ਤੇ ਥਣ ਭਾਂਡਾ ਵੇਖ ਲਓ ਝੋਟੀ ਦਾ।
ਲਓ ਜੀ, ਕਰੋ ਕੱਲਾ ਕੱਲਾ ਥਣ ਆ ਤੇ ਬਹੁਤ ਹੀ ਚੰਗਾ ਵਾ ਤੇ ਅਜੇ ਇਹਦੀ ਸਵੇਰੇ ਚਵਾਈ ਹੋਈ ਜੇ, ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਹਾਂਜੀ ਹਾਂਜੀ। ਬਾਕੀ ਕੱਦ ਕਾਠ ਵੇਖ ਲਓ ਕਿੰਨਾ ਝੋਟੀ ਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਦਿਖਾਈਏ ਵੀਰ ਜੀ ਵਹਿੜਾਂ ਫਿਰ।
ਆਹੋ, ਵਹਿੜਾਂ ਵਿਖਾ ਦਈਏ।
ਖੜੀ ਅੱਗੇ।
ਲਾਲ ਗਿਆ ਗੱਡੇ ਕੋਈ ਵੀਰ ਜੀ, ਮਾੜੀ ਜੀ ਕਰੋਗੇ ਗਾਂ ਗੱਡੀ?
ਲੈ ਆਓ, ਲੈ ਆਓ, ਲਾ ਕੇ ਰੋਕਦੇ ਵੀਡੀਓ ਕੋਈ ਨੀ।
ਆਹ ਲੱਗੇ ਕਰਨ।
ਵੜ ਜਾ, ਵੜ ਜਾ ਵੀ। ਆਓ ਲਾ ਡੱਬੀ
ਹੂੰ
ਤੇ ਆਪਣਾ ਨਹੀਂ ਸਰੀਰ ਸੈੱਟ ਤਾਂ ਵੀ ਆਪੀ ਜਾਂ ਕਹਿੰਦਾ ਆਇਆ ਹੋਇਆ
ਆ ਦੱਸਿਓ ਭਾਜੀ ਜਿਹੜੀ ਆਹ ਵੈੜ ਆ।
ਫਿਰ ਵੇਖ ਲਓ ਤੋਰ।
ਲਓ ਜੀ, ਕ੍ਰੋਸ ਦੇ ਵਿੱਚ ਜੇ।
ਇਹ ਵੀ ਤਿੰਨ ਲਈਆਂ ਵੈੜਾਂ ਆਪਾਂ ਇੱਕੇ ਘਰੋਂ ਹੀ, ਤੇ ਇੱਕ ਵੈੜ ਆਈਆਂ ਹੀ ਦੋ ਆ, ਇੱਕ ਹਜੇ ਆਉਣੀ ਆ, ਉਹ ਵੀ ਡੱਬੀ ਵੈੜ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਇਹ ਥੱਲੇ ਵੀਰ ਜੀ 7 ਕਿਲੋ ਦੁੱਧ ਜੇ, ਤੇ ਇਹਨੂੰ ਗਾਂ ਡੇਢ ਮਹੀਨਾ ਹੋ ਗਿਆ ਜੇ ਟੀਕੇ ਭਰੇ ਨੂੰ।
ਅੱਛਾ ਜੀ, ਅੱਛਾ ਜੀ, ਠੀਕ ਹੈ। 7 ਲੀਟਰ ਤੇ ਡੇਢ ਮਹੀਨਾ ਗਾਂ ਬਣੀ ਨੂੰ ਵੀ ਹੋ ਗਿਆ।
ਬਾਕੀ ਹਾਂ, ਕਿਉਂਕਿ ਹਾਂ ਹਜੇ ਪੈਂਡੇ ਬੜੇ ਘੱਟੋ ਘੱਟ 150 ਕਿਲੋਮੀਟਰ ਤੋਂ ਆਈਆਂ ਏ।
ਅੱਛਾ, ਠੀਕ ਹੈ, ਦੂਰੋਂ ਮੰਗਾਈਆਂ ਜੀ।
ਹਾਂ, ਇੱਕ ਰਹਿ ਗਈ ਹਜੇ ਵੈੜ, ਕਿਉਂਕਿ ਤਿੰਨ ਪਈਆਂ ਨਹੀਂ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਤੇ 7 ਕਿਲੋ ਦੁੱਧ ਜੇ, ਚੋਣ ਚਵਾ ਬਹੁਤ ਜ਼ਿਆਦਾ ਜੀ।
ਤੇ ਸੱਜਰ ਦਾ ਕਿੰਨਾ ਕੁ ਰਿਕਾਰਡ ਆ?
ਆਜੋ ਇੱਧਰ ਬੰਦੇ ਖੁਰਲੀ ਤੇ।
ਉਧਰ ਲਾਇਆ ਵੀਰ।
ਸੱਜਰ ਦਾ ਭਾਜੀ ਮੈਂ ਝੂਠ ਮਾਰਾਂ, ਮੈਨੂੰ ਨਹੀਂ ਜੀ ਪਤਾ, ਐਵੇਂ ਤੁਹਾਨੂੰ ਕਹੀ ਜਾਵਾਂ ਵੀ ਇੰਨਾ ਸਹੀ ਆ ਕਿ ਨਹੀਂ?
ਅੱਛਾ, ਠੀਕ ਹੈ। ਨਹੀਂ, ਬਿਲਕੁਲ ਸਿਆਣੀ ਗੱਲ ਆ। ਹਾਂਜੀ।
ਤੇ ਮੁੱਲ ਜੋਸਿਆਂ ਦੱਸ ਦੇ।
ਇਹਦਾ ਮੁੱਲ ਕਰਨੇ ਨੂੰ ਆਪਾਂ ਕਰਦੇ 30,000, ਲਾਸਟ 25,000 ਦੀ ਦੇ ਦੇਈਏ।
ਅੱਛਾ ਜੀ। ਨਹੀਂ, ਹੋਰ ਕਰ ਦਈਏ ਮਾਨਤਾਨ।
ਲਾਸਟ 20,000 ਦੀ ਦੇਣਾ।
ਠੀਕ ਹੈ ਜੀ, 20,000 ਦੀ ਭਾਜੀ ਆਂਦਾ ਜਾਣ ਦੀ ਹੈ।
20 ਚੋਂ 500 ਛੋਟ ਕਰ ਦਾਂਗੇ।
ਠੀਕ ਹੈ, ਲਓ ਜੀ, 20,000 ਚੋਂ 500 ਰੁਪਈਆ ਛੋੜ।
ਹਾਂ, ਲੈ ਆਓ।
ਤੇ ਆਜੋ ਬਈ, ਆਹ ਵੈੜ ਕਿਵੇਂ ਆ?
ਆ ਵੇਖ ਲਓ ਵੀ ਘਰਾਂ ਵਾਲੇ ਵਿਚਾਰਿਆਂ ਦਾ, ਆ ਵੇਖ ਲਓ ਵੈੜ ਦੇ ਖੁਰ ਭਰਨ ਵਾਲੇ ਜੀ।
ਹੂੰ
ਠੀਕ ਹੈ, ਠੀਕ ਹੈ।
ਤੇ ਦੁੱਧ ਡੰਗਰਾਂ ਵਿਚਾਰਿਆਂ ਨੇ ਕੀ ਦੇਣਾ ਹੁੰਦਾ, ਵੇਖ ਲਓ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਸਹੀ ਆ, ਵੇਖ ਲਓ ਭਾਜੀ,
ਲਓ ਜੀ, ਪੈਰ ਅਗਲੇ ਬੰਨ ਵਾਲੇ ਜੇ,
ਹੂੰ।
ਵੇਖੋ ਪੈਰ ਵੀ ਭਰਨ ਵਾਲੇ ਜੀ।
ਮਗਰਲੇ ਠੀਕ ਆ।
ਤੇ ਇਹ ਕਿਵੇਂ ਆ ਭਾਜੀ?
ਇਹਦੇ ਥੱਲੇ ਭਾਈ 11-12 ਕਿਲੋ ਦੁੱਧ ਜੇ।
ਅੱਛਾ ਜੀ।
ਇਹਨੂੰ ਹਜੇ ਮਹੀਨਾ ਨਹੀਂ ਸੂਈ ਨੂੰ, ਮਹੀਨਾ ਹੋ ਗਿਆ ਹੋਊ ਵੱਧ ਤੋਂ ਵੱਧ।
ਠੀਕ ਹੈ, ਠੀਕ ਹੈ। ਲਓ ਜੀ, ਮਹੀਨੇ ਕੁ ਦੇ ਆਸ-ਪਾਸ।
ਹਾਂਜੀ, ਬੱਚਾ ਇਹਦਾ ਮਰ ਗਿਆ। ਇਹ ਸਾਂਭ ਵੇਖ, ਤੁਸੀਂ ਸਾਂਭ ਵੇਖ ਹੀ ਲਈ ਵਿਚਾਰੀ ਦੀ।
ਤੇ ਸਾਂਭ ਥੋੜੀ ਜਿਹੀ ਘੱਟ ਕੀਤੀ, ਚਲੋ ਜਿਹੜੇ ਵੀ ਭਰਾ ਦੇ ਕੋਲੋਂ ਆਈਆਂ ਵਾ।
ਹਾਂਜੀ, ਬਾਕੀ ਚੋਣ ਚਵਾ ਭਾਜੀ ਬਹੁਤ ਜ਼ਿਆਦਾ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, ਥਣ ਥੁਣ ਚੰਗਾ ਗੈਪ ਤੇ ਲੱਗਾ ਜੇ।
ਵੇਖ ਲਓ, ਕਿਸੇ ਤਰ੍ਹਾਂ ਉਸੇ ਤਰ੍ਹਾਂ ਉੱਤੇ ਗੋਹੇ ਕੀਤੇ ਤੇ ਤਿੰਨੇ ਵੀਰ ਕੋ ਡੰਗਰੀ ਤਿੰਨੇ ਦੇ ਦਿੱਤੇ ਨੇ ਮੈਨੂੰ।
ਹਾਂਜੀ ਹਾਂਜੀ ਹਾਂਜੀ। ਅੱਛਾ, ਠੀਕ ਆ।
ਹਾਂਜੀ।
ਆਹੋ, ਚਲੋ ਜਦੋਂ ਸਾਂਭ ਵੀ ਨਹੀਂ ਤੇ ਫਿਰ ਘਟਣ ਦੇ ਹਨਾ।
ਬਿਲਕੁਲ ਭਾਜੀ।
ਤੇ ਲਓ ਜੀ, ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਆ ਗਿਆ ਇਹਦਾ।
ਹਾਂਜੀ।
ਤੇ ਥਣ ਵੀ ਜਿਹੜਾ ਕੱਲਾ ਕੱਲਾ ਲੱਗਾ ਪਿਆ ਥਣ।
ਹਾਂਜੀ।
ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਕਰਨ ਨੂੰ ਵੀ ਆਪਾਂ ਕਰਦੇ 38,000।
ਅੱਛਾ ਜੀ।
ਹਾਂਜੀ।
ਹਾਂ ਨਾ?
ਹਾਂ ਨਾ, 30,000 ਦੀ ਦੇਵਾਂਗੇ ਲਾਸਟ।
ਕਰ ਦਈਏ ਮਾਣ ਤਾਣ?
ਕਰ ਦਿਓ, ਇਹ ਰੁਪਈਆ 1000 ਛੱਡ ਭਾਈ, ਲਾਸਟ ਹਾਂ ਨਾ ਆਪਾਂ 28,000 ਦੀ ਵੈੜ ਦਵਾਂਗੇ। ਦੁੱਧ ਭਾਜੀ ਮੇਰੇ ਕੋਲ ਕੋਈ ਵੀ ਲਿਖਾ ਕੇ ਲੈ ਜੇ, ਇਹਨੂੰ 10 ਦਿਨ ਸਾਂਭ ਲਏ, 14-15 ਕਿਲੋ ਦੁੱਧ ਚੱਲ ਜੂ ਫੇਰ।
ਠੀਕ ਹੈ ਜੀ। ਹਾਂਜੀ। ਠੀਕ ਹੈ, ਠੀਕ ਹੈ ਜੀ।
ਹੁਣ ਵੀ 11 ਕਿਲੋ ਦੁੱਧ ਠੰਡਾ ਕਰਕੇ ਆਊਗਾ।
ਅੱਛਾ ਜੀ, ਠੀਕ ਹੈ।
ਹਾਂਜੀ
ਲਓ ਜੀ, 11 ਲੀਟਰ ਜਿਹੜਾ ਇਸ ਟਾਈਮ ਬਿਲਕੁਲ ਦੁੱਧ ਤਿਆਰ ਆ।
ਹਾਂਜੀ।
ਤੇ ਦੁੱਧ ਕੋਈ ਸਾਂਭ ਕਰੂਗਾ ਭਰਾ ਤੇ ਚਲੋ।
ਵੇਖ ਲਓ, ਤੁਹਾਡੇ ਸਾਹਮਣੇ ਉਹ ਮਿੱਟੀ ਖਾਈ ਜਾਂਦੀ ਹੈ ਜੀ।
ਹੂੰ।
ਹਾਂਜੀ, ਆਹੋ, ਚਲੋ ਭੁੱਖੇ ਨਾ ਤੁਰੇ ਵਾਹਵਾ ਟਾਈਮ ਦੇ ਪੈਂਡੇ 'ਚ।
ਆਹ ਉਧਰ ਵੇ।
ਹਾਂਜੀ,
ਫਰਕ
ਉਧਰ।
ਕੋਈ ਸਾਂਭ ਦੀ ਗੱਲ ਹੈ ਭਾਜੀ,
ਹੂੰ।
ਨਹੀਂ, ਬਿਲਕੁਲ ਬਿਲਕੁਲ ਜੀ।
ਬਾਕੀ ਜਾਤ ਨਸਲ ਬਹੁਤ ਆ ਵਧੀਆ।
ਹਾਂਜੀ ਹਾਂਜੀ, ਆਹੋ, ਚਲੋ ਕ੍ਰੋਸ ਦੇ ਵਿੱਚ ਆ, ਚਲੋ ਉਹਦੇ ਗਾਂ ਕੋਈ ਗਰਮੀ ਦੀ ਵੀ ਪਰਵਾਹ ਨਹੀਂ।
ਹਾਂਜੀ ਹਾਂਜੀ। ਅੱਜ ਸਾਰੇ ਪਸ਼ੂ ਤੁਹਾਡੇ ਸਾਹਮਣੇ ਹੀ ਆਏ ਆ ਤੇ ਨਵਾਏ ਧੋਏ ਵੀ ਨਹੀਂ ਗਏ, ਉਸੇ ਤਰ੍ਹਾਂ ਜਿਸ ਤਰ੍ਹਾਂ ਭੁੱਖੇ ਆਏ ਉਸ ਤਰ੍ਹਾਂ ਆਪਾਂ ਵੀਡੀਓ ਪਾਤੀ ਆ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਬਾਕੀ ਜਿਹੜੇ ਵੀਰ ਆਣ ਕੇ ਆਪਣੀ ਕੋਈ ਤਸੱਲੀ ਕਰਕੇ ਤੇ ਫੇਰ ਖੜਨ, ਠੀਕ ਆ।
ਠੀਕ ਹੈ, ਠੀਕ ਹੈ। ਲਓ ਭਾਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।